ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਹਨਾਂ ਨੇ ਦੇਖੋ, ਉੱਥੇ ਗਏ, ਨਾਨਕ ਵੇਖਿਆ।
ਇਹ ਜੋ ਮਾਡਲ ਕਰਤਾਰਪੁਰ ਸਾਹਿਬ ਦਾ ਤੁਸੀਂ ਦੇਖ ਰਹੇ ਹੋ, ਮੇਰਾ ਪਰਿਵਾਰ ਸ਼ੁਰੂ ਤੋਂ ਹੀ, ਮੇਰੇ ਪਿਤਾ ਜੀ ਦੱਸਦੇ ਹੁੰਦੇ ਸੀ, ਤਿੰਨ ਪੀੜ੍ਹੀਆਂ ਤੋਂ ਲਗਾਤਾਰ ਬਿਨਾਂ ਨਾਗਾ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਅਸੀਂ ਘਰੇ ਅਖੰਡ ਪਾਠ ਕਰਾ ਕੇ ਮਨਾਉਂਦੇ ਆ ਰਹੇ ਹਾਂ। ਅੱਜ ਤੱਕ ਨਾਗਾ ਨਹੀਂ ਪੈਣ ਦਿੱਤਾ।
ਲਿਖੀ ਜਾਓ।
ਫਿਰ 2008 ਦੇ ਵਿੱਚ ਮਨ 'ਚ ਖਿਆਲ ਆਇਆ ਵੀ ਇਸ ਸੇਵਾ ਨੂੰ ਹੋਰ ਵਧਾਇਆ ਜਾਵੇ। ਤਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਜੋ ਆਨੰਦਗੜ੍ਹ ਸਾਹਿਬ ਹੋਏ ਆ, ਤਾਂ ਉਹਨਾਂ ਨੇ ਰਾਏ ਕੀਤੀ ਕਿ ਇੱਕ ਨਗਰ ਕੀਰਤਨ ਦਾ ਜਿਹੜਾ ਉਪਰਾਲਾ ਤੁਸੀਂ ਕਰ ਸਕਦੇ ਹੋ, ਤਾਂ ਕਿ ਇਲਾਕੇ ਜਾ ਕੇ ਵੀ ਸੰਗਤਾਂ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀਆਂ ਸਿੱਖਿਆਵਾਂ ਦੇ ਪ੍ਰਚਾਰ ਵਾਸਤੇ ਵਧੀਆ ਸਾਧਨ ਹੈ। 2008 ਤੋਂ ਲੈ ਕੇ ਲਗਾਤਾਰ ਅੱਜ ਤੱਕ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇੱਕ ਵੱਡੇ ਨਗਰ ਕੀਰਤਨ ਦਾ ਜਿਹੜਾ ਆਯੋਜਨ ਸੰਸਥਾ ਦੇ ਵੱਲੋਂ ਕੀਤਾ ਜਾਂਦਾ ਹੈ। ਤੇ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੈ ਕਿ ਜਦੋਂ ਦਾ ਲਾਂਘਾ ਖੁੱਲ੍ਹਿਆ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਤਿੰਨ ਪਹਿਲਾਂ ਤੇ 6 ਮਾਰਚ ਨੂੰ ਚੌਥਾ ਜਿਹੜਾ ਨਗਰ ਕੀਰਤਨ ਹੈ, ਉਹਦੀ ਸੇਵਾ ਸਤਿਗੁਰਾਂ ਨੇ ਸਾਡੀ ਝੋਲੀ ਪਾਈ ਆ। ਤੇ 6 ਮਾਰਚ ਨੂੰ ਜਿਹੜਾ ਨਗਰ ਕੀਰਤਨ ਇੱਥੋਂ ਕਰਤਾਰਪੁਰ ਸਾਹਿਬ ਜਾਣਾ ਹੈ, ਉਹ ਆਪ ਜੀ ਦੇ ਕਾਲਜ ਸਕੂਲ ਦੇ ਕੋਲ ਦੀ 5 ਤਰੀਕ ਨੂੰ ਅੰਮ੍ਰਿਤ ਵੇਲੇ ਸੁਬਾਹ 9 ਵਜੇ ਦੇ ਕਰੀਬ ਸਟਾਰਟਿੰਗ ਹੈ, ਤੁਹਾਡੇ ਸਕੂਲ ਕੋਲੇ ਆ ਜਾਣਾ।
ਬਸ 9 ਵਜੇ ਅਸੀਂ ਉੱਥੇ ਹਾਜ਼ਰ ਹੋਵਾਂਗੇ ਜੀ। ਸੱਚਵਾਦ ਤੋਂ ਲੈ ਕੇ ਪੂਰੇ ਸੜਕਾਂ ਮੱਲੀਆਂ ਹੋਣਗੀਆਂ।
ਤਾਂ ਸਾਡੀ ਇਹ ਪੂਰੀ ਕੋਸ਼ਿਸ਼ ਹੁੰਦੀ ਹੈ, ਉਹ ਨਗਰ ਕੀਰਤਨ ਦੇ ਵਿੱਚ ਤੁਸੀਂ ਜਿਵੇਂ ਵੱਡਾ ਨਨਕਾਣਾ ਸਾਹਿਬ ਦਾ ਵਰਲਡ ਦਾ ਸਭ ਤੋਂ ਵੱਡਾ ਮਾਡਲ, ਦਰਬਾਰ ਸਾਹਿਬ ਦਾ ਐਡਾ ਕੁ ਮਾਡਲ ਲੱਗਿਆ ਵੀ ਅੱਜ ਤੱਕ ਪੂਰੇ ਵਰਲਡ ਦੇ ਵਿੱਚ ਓਡਾ ਮਾਡਲ ਨਹੀਂ ਬਣ ਸਕਿਆ। ਕਰਤਾਰਪੁਰ ਸਾਹਿਬ ਦਾ ਮਾਡਲ, ਪੰਜਾ ਸਾਹਿਬ ਦਾ ਮਾਡਲ ਜਿਹੜਾ ਸੀ, ਉਹ ਨਗਰ ਕੀਰਤਨ ਦੇ ਵਿੱਚ ਜਿਹੜੇ ਵੱਡੇ ਵੱਡੇ ਟਰਾਲਿਆਂ ਨੂੰ ਉੱਪਰ ਫਿੱਟ ਕਰਕੇ ਤੇ ਨਾਲ ਹੀ ਨਾਲ ਉਹਦਾ ਇਤਿਹਾਸ ਚੱਲਦਾ ਵੀ ਇਸ ਗੁਰੂ ਘਰ ਦਾ ਕੀ ਇਤਿਹਾਸ ਹੈ। ਇਹ ਗੁਰਧਾਮ ਸਾਥੋਂ ਵਿਛੜੇ ਹੋਏ ਨੇ ਤੇ ਇਹਨਾਂ ਦੇ ਜਦੋਂ ਆਪਾਂ ਮਾਡਲਾਂ ਦੇ ਆਪਾਂ ਦਰਸ਼ਨ ਕਰਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਇੱਕ ਖਿੱਚ ਪੈਦਾ ਹੁੰਦੀ ਹੈ ਕਿ ਆਪਾਂ ਅਸਲ ਦੇ ਵਿੱਚ ਵੀ ਜਾ ਕੇ ਉੱਥੇ ਦਰਸ਼ਨ ਕਰੀਏ।
ਕਿਆ ਬਾਤ। ਕਿਉਂਕਿ ਅਸੀਂ ਕਾਲਜ ਵਿੱਚ ਮਾਟੋ ਕੀ ਹੈ ਸਾਡਾ?
ਮਾਡਲ ਕੀ ਆ? ਪਹਿਲਾ ਨੰਬਰ 1 ਨਾਨਕ ਪੜ੍ਹੋ, ਨੰਬਰ 2, ਨੰਬਰ 3 ਨਾਨਕ ਵਿਚਰੋ, ਨਾਨਕ ਬਣੋ, ਨਾਨਕ ਬਣੋ। ਭਾਈ ਮਰਦਾਨਾ ਬਾਲਾ ਤੇ ਗੁਰੂ ਨਾਨਕ ਸਾਹਿਬ ਗਏ ਇੱਕ ਥਾਂ, ਅਨਨੋਨ ਥਾਂ ਸੀ। ਉੱਥੇ ਲੋਕੀ ਆਉਣ, ਬਾਬੇ ਦਾ ਟੌਰ ਸ਼ੋਰ ਜ਼ਿਆਦਾ ਸੀ, ਜਦੋਂ ਮੱਥੀ ਟੇਕੀ ਜਾਣ। ਕੁਝ ਸਮਾਂ ਹੋਇਆ ਤੇ ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆ ਛੇੜ ਰਬਾਬ। ਮਰਦਾਨਾ ਰਬਾਬ ਵਜਾਉਣ ਡਿਆ ਪਿਆ। ਲੋਕੀ ਆਉਣ ਡਿਆ ਪਏ, ਉਹਨਾਂ ਨੂੰ ਸ਼ਸ਼ੋਪੰਜ ਜਿਹਾ ਪੈ ਗਿਆ ਵੀ ਕਿਹਨੂੰ ਮੱਥਾ ਟੇਕੀਏ। ਉਹ ਵਿਚਕਾਏ ਜੇ ਟੇਕਣ ਡਿਆ ਪਏ। ਮਰਦਾਨੇ ਨੇ ਰਬਾਬ ਵਜਾਈ, ਮਰਦਾਨਾ ਰਬਾਬ ਹੀ ਹੋ ਗਿਆ। ਲੋਕੀ ਮਰਦਾਨੇ ਨੂੰ ਮੱਥਾ ਟੇਕਣ ਡਿਆ ਪਏ। ਰਬਾਬ ਵਜਾਉਂਦਾ ਵਜਾਉਂਦਾ ਮਰਦਾਨਾ ਰਬਾਬ ਹੋ ਗਿਆ, ਰਬਾਬ ਵਜਾਉਂਦਾ। ਨਾਨਕ ਪੜ੍ਹੋ, ਨਾਨਕ ਵਿਚਾਰੋ, ਨਾਨਕ ਵਿਚਰੋ।
ਜਦੋਂ ਅਸੀਂ ਇੱਥੇ ਆਉਂਦੇ ਸੀ ਤਾਂ ਜਿਹੜੀ ਸੰਗਤ ਟਰਮੀਨਲ ਤੱਕ ਦਰਸ਼ਨ ਕਰਨ ਆਉਂਦੀ ਸੀ ਤਾਂ ਸਾਡੇ ਮਨ ਦਾ ਇਹ ਖਿਆਲ ਸੀ ਔਰ ਸਾਨੂੰ ਅਧਿਕਾਰੀ ਸਾਹਿਬਾਨਾਂ ਨੇ ਵੀ ਇਹ ਕਿਹਾ ਸੀ ਕਿ ਇੱਥੇ ਕਰਤਾਰਪੁਰ ਸਾਹਿਬ ਦਾ ਜਿਹੜਾ ਮਾਡਲ ਉਹ ਲੱਗਣਾ ਚਾਹੀਦਾ, ਵੀ ਤੁਸੀਂ ਸੇਵਾ ਕਰਾਓ। ਤਾਂ ਅਸੀਂ 4 ਮਹੀਨਿਆਂ ਦੀ ਮਿਹਨਤ ਨਾਲ ਇਹ ਜਿਹੜਾ ਬਹੁਤ ਹੀ ਵਧੀਆ ਜਿਹੜਾ ਮਾਡਲ ਹੈ, ਇੱਕ ਇੱਕ ਚੀਜ਼ ਦਾ ਖਿਆਲ ਰੱਖ ਕੇ ਹੂਬਹੂ ਉਸੇ ਤਰ੍ਹਾਂ ਜਿਹੜਾ ਇਹ ਮਾਡਲ ਤਿਆਰ ਕੀਤਾ ਹੈ। ਤਾਂ ਇਹ ਸੰਗਤ ਦੇ ਵਿੱਚ ਇੱਕ ਵੱਖਰੀ ਖਿੱਚ ਪੈਦਾ ਕਰੇਗਾ ਕਿ ਅਸਲ ਵਿੱਚ ਜਾ ਕੇ ਅਸੀਂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੀਏ। ਤੇ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮਿਤੀ 27 ਫਰਵਰੀ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਨਰੋਲ ਸੇਵਾ ਸੰਸਥਾ ਦੇ ਵੱਲੋਂ ਇੱਕ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਹੈ। 15ਵਾਂ ਮਹਾਨ ਨਗਰ ਕੀਰਤਨ ਜੋ ਪੜਾਅ ਦਰ ਪੜਾਅ ਹੁੰਦਾ ਹੋਇਆ 6 ਮਾਰਚ ਨੂੰ ਇਸੇ ਹੀ ਰਸਤੇ ਰਾਹੀਂ, ਕਰਤਾਰਪੁਰ ਕੋਰੀਡੋਰ ਰਾਹੀਂ ਸ੍ਰੀ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਸਮਾਪਤ ਹੋਣਾ ਹੈ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਬਹੁਤ ਹੀ ਵੱਡੀਆਂ ਵੱਡੀਆਂ ਪ੍ਰਦਰਸ਼ਨੀਆਂ, ਜਿਵੇਂ ਨਨਕਾਣਾ ਸਾਹਿਬ ਦਾ ਮਾਡਲ, ਹਰਮੰਦਰ ਸਾਹਿਬ ਦਾ ਮਾਡਲ, ਪੰਜਾ ਸਾਹਿਬ ਦਾ ਮਾਡਲ, ਕਰਤਾਰਪੁਰ ਸਾਹਿਬ ਦਾ ਮਾਡਲ ਅਤੇ ਹੋਰ ਧਾਰਮਿਕ ਪ੍ਰਦਰਸ਼ਨੀਆਂ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਉਹ ਸੰਗਤ ਜਿਹੜੀ ਉਹ ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਪਹੁੰਚ ਰਹੀ ਹੈ। ਤਾਂ ਜਿੱਥੋਂ ਜਿੱਥੋਂ ਤੋਂ ਵੀ ਨਗਰ ਕੀਰਤਨ ਗੁਜ਼ਰੇਗਾ, ਸਾਰੀ ਸੰਗਤ ਨੇ ਵੱਧ ਚੜ੍ਹ ਕੇ ਉਸਦਾ ਸਵਾਗਤ ਕਰਨਾ। ਤੇ ਜਦੋਂ 6 ਮਾਰਚ ਨੂੰ ਇਸ ਰਸਤੇ ਦੇ ਰਾਹੀਂ ਨਗਰ ਕੀਰਤਨ ਜਾਵੇ ਤਾਂ ਇੱਥੇ ਆ ਕੇ ਆਪਾਂ ਵੱਧ ਤੋਂ ਵੱਧ ਸੰਗਤਾਂ ਨਗਰ ਕੀਰਤਨ ਦਾ ਸਵਾਗਤ ਕਰੀਏ ਤੇ ਗੁਰੂ ਮਹਾਰਾਜ ਤੋਂ ਖੁਸ਼ੀਆਂ ਪ੍ਰਾਪਤ ਕਰੀਏ ਜੀ।